ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਕੀ ਪੁਰਾਣ ਅਤੇ ਗਰੁੜ ਪੁਰਾਣ ਵਿੱਚ ਅਜਿਹੀਆਂ ਗੱਲਾਂ ਲਿਖੀਆਂ ਗਈਆਂ ਹਨ ਜੋ ਤੁਹਾਡੇ ਰੋਂਗਟੇ ਖੜ੍ਹੇ ਕਰ ਸਕਦੀਆਂ ਹਨ। ਕਲਯੁਗ ਦੇ ਅੰਤ ਦੀ ਕਲਪਨਾ ਮਨੁੱਖ ਦੇ ਮਨ ਨੂੰ ਡਰ ਅਤੇ ਹੈਰਾਨੀ ਨਾਲ ਭਰ ਸਕਦੀ ਹੈ। ਇਹ ਯੁੱਗ ਇੰਨਾ ਭਿਆਨਕ ਹੋਵੇਗਾ ਕਿ ਇਹ ਤੁਹਾਡੇ ਦਿਲ ਨੂੰ ਹਿਲਾ ਦੇਵੇਗਾ, ਪਰ ਇਹ ਕੋਈ ਕਾਲਪਨਿਕ ਕਹਾਣੀ ਨਹੀਂ ਬਲਕਿ ਹਕੀਕਤ ਹੈ। ਇਹਨਾਂ ਪਵਿੱਤਰ ਗ੍ਰੰਥਾਂ ਵਿੱਚ ਲਿਖਿਆ ਵਿੱਚ ਲਿਖੀਆਂ ਗੱਲਾਂ ਸਾਨੂੰ ਆਉਣ ਵਾਲੇ ਸਮੇਂ ਦੀ ਭਵਿੱਖ ਸੱਚਾਈ ਤੋਂ ਜਾਣੂ ਕਰਵਾਉਂਦੀਆਂ ਹਨ। ਅੱਜ ਅਸੀਂ ਇਹਨਾਂ ਬਾਰੇ ਵਿਸਥਾਰ ਨਾਲ ਜਾਣਾਂਗੇ ਅਤੇ ਤੁਹਾਨੂੰ ਦੱਸਾਂਗੇ। ਸਾਡੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੰਤ ਤੱਕ ਦੇਖੋ ਅਤੇ ਸਾਡੇ ਨਾਲ ਬਣੇ ਰਹੋ। ਕਲਯੁਗ ਦੇ ਅੰਤ ਦੀ ਕਹਾਣੀ ਨੂੰ ਜਾਣਨ ਤੋਂ ਪਹਿਲਾਂ ਆਓ ਕੁਝ ਅਜਿਹੇ ਪਹਿਲੂਆਂ ਨੂੰ ਸਮਝੀਏ ਜੋ ਸ੍ਰਿਸ਼ਟੀ ਦੇ ਇਸ ਚੱਕਰ ਨੂੰ ਸਮਝਣ ਵਿੱਚ ਮਹੱਤਵਪੂਰਨ ਹਨ। ਸਭ ਤੋਂ ਪਹਿਲਾਂ ਅਸੀਂ ਉਸ ਕਹਾਣੀ ਨੂੰ ਜਾਣਾਂਗੇ ਜੋ ਇਹਨਾਂ ਗ੍ਰੰਥਾਂ ਵਿੱਚ ਵਰਣਿਤ ਹੈ। ਇਸ ਤੋਂ ਬਾਅਦ ਅਸੀਂ ਤੁਹਾਨੂੰ ਉਸ ਸਾਰੇ ਮਨੋਰੰਜਕ ਅਤੇ ਭਿਆਨਕ ਦ੍ਰਿਸ਼ ਦੱਸਾਂਗੇ ਜੋ ਕਲਯੁਗ ਦੇ ਅੰਤ ਵਿੱਚ ਵਾਪਰਨਗੇ। ਤਾਂ ਸਾਡੇ ਨਾਲ ਬਣੇ ਰਹੋ, ਕਿਉਂਕਿ ਇਹ ਯਾਤਰਾ ਨਾ ਕੇਵਲ ਗਿਆਨਵਰਧਕ ਦੀ ਹੋਵੇਗੀ ਬਲਕਿ ਤੁਹਾਨੂੰ ਡੂੰਘਾਈ ਨਾਲ ਸੋਚਣ ਤੇ ਵੀ ਮਜਬੂਰ ਕਰੇਗੀ। ਹਿੰਦੂ ਸ਼ਾਸਤਰ ਵਿੱਚ ਕਲਯੁਗ ਦੀ ਉਮਰ ਚਾਰ ਲੱਖ ਬੱਤੀ ਹਜ਼ਾਰ ਸਾਲ ਮੰਨੀ ਗਈ ਹੈ। ਇਹ ਵੇਰਵਾ ਭਾਗਵਤ ਪੁਰਾਣ, ਇੱਕ ਵਿਸ਼ਨੂੰ ਪੁਰਾਣ, ਲਿੰਗ ਪੁਰਾਣ ਅਤੇ ਬਟ ਗਰੁੜ ਪੁਰਾਣ ਵਿੱਚ ਮਿਲਦਾ ਹੈ। ਕਲਯੁਗ ਦੀ ਸ਼ੁਰੂਆਤ ਮਹਾਭਾਰਤ ਯੁੱਧ ਤੋਂ ਬਾਅਦ ਦੁਆਪਰ ਯੁੱਗ ਦੇ ਅੰਤ ਵਿੱਚ ਮੰਨੀ ਜਾਂਦੀ ਹੈ। ਵਰਤਮਾਨ ਵਿੱਚ ਲਗਭਗ ਪੰਜ ਹਜ਼ਾਰ ਸਾਲ ਬੀਤ ਚੁੱਕੇ ਹਨ ਅਤੇ ਅਜੇ ਵੀ ਲਗਭਗ ਚਾਰ ਲੱਖ ਸਤਾਈ ਸਾਲ ਬਾਕੀ ਹਨ। ਇਹਨਾਂ ਗ੍ਰੰਥਾਂ ਵਿੱਚ ਕਲਯੁਗ ਦੇ ਲੱਛਣ, ਮਨੁੱਖੀ ਵਿਵਹਾਰ ਅਤੇ ਇਸ ਦੇ ਅੰਤ ਦੇ ਸੰਕੇਤ ਦਾ ਵਰਣਨ ਕੀਤਾ ਗਿਆ ਹੈ, ਜੋ ਸਾਨੂੰ ਇਹ ਯੁੱਗ ਦੀਆਂ ਚੁਣੌਤੀਆਂ ਤੋਂ ਪ੍ਰਤੀ ਸੁਚੇਤ ਕਰਦੇ ਹਨ। ਮਹਾਭਾਰਤ ਦੇ ਯੁੱਧ ਦੀ ਸਮਾਪਤੀ ਤੋਂ ਬਾਅਦ ਜਦੋਂ ਧਰਮਰਾਜ ਯੁਧਿਸ਼ਠਰ ਹਸਤਿਨਾਪੁਰ ਦੇ ਸਿੰਘਾਸਨ ਤੇ ਵਿਰਾਜਮਾਨ ਹੋਏ, ਉਹਨਾਂ ਦੇ ਮਨ ਵਿੱਚ ਸ੍ਰਿਸ਼ਟੀ ਦੇ ਭਵਿੱਖ ਬਾਰੇ ਅਨੇਕਾਂ ਪ੍ਰਸ਼ਨ ਅਤੇ ਚਿੰਤਾਵਾਂ ਪੈਦਾ ਹੋਈਆਂ। ਦੁਆਪਰ ਯੁੱਗ ਹੁਣ ਸਮਾਪਤੀ ਵੱਲ ਸੀ ਅਤੇ ਕਲਯੁਗ ਦੇ ਆਗਮਨ ਦੇ ਸੰਕੇਤ ਸਪਸ਼ਟ ਰੂਪ ਵਿੱਚ ਦਿਖਾਈ ਦੇਣ ਲੱਗੇ। ਯੁਧਿਸ਼ਠਰ ਨੂੰ ਇਹ ਡਰ ਸਤਾ ਰਿਹਾ ਸੀ ਕਿ ਆਉਣ ਵਾਲੇ ਯੁੱਗ ਵਿੱਚ ਮਨੁੱਖੀ ਜੀਵ ਮਨੁੱਖੀ ਜੀਵਨ ਦਾ ਸਰੂਪ ਕੀ ਹੋਵੇਗਾ, ਧਰਮ ਦੀ ਸਥਿਤੀ ਕੀ ਰਹੇਗੀ ਅਤੇ ਸੱਚਾਈ ਦਾ ਕੀ ਹਸ਼ਰ ਹੋਵੇਗਾ। ਇਸ ਚਿੰਤਾ ਦਾ ਸਮਾਧਾਨ ਪਾਉਣ ਲਈ ਉਹਨਾਂ ਨੇ ਆਪਣੇ ਚਾਰਾਂ ਭਰਾਵਾਂ ਭੀਮ, ਅਰਜਨ, ਨਕੁਲ ਅਤੇ ਸਹਿਦੇਵ ਨਾਲ ਭਗਵਾਨ ਸ਼੍ਰੀ ਕ੍ਰਿਸ਼ਨ ਤੋਂ ਸਲਾਹ ਲੈਣ ਦਾ ਨਿਸ਼ਚੈ ਕੀਤਾ।
ਯੁਧਿਸ਼ਠਰ ਨੇ ਆਪਣੇ ਭਰਾਵਾਂ ਨੂੰ ਬੁਲਾਇਆ। ਅਰਜੁਨ ਚਿੰਤਾ ਰਹਿਤ ਸਵਰ ਵਿੱਚ ਕਹਿਣ ਲੱਗੇ, ਹੇ ਵੱਡੇ ਭਰਾਤਾ, ਤੁਸੀਂ ਇੰਨੇ ਵਿਆਕੁਲ ਕਿਉਂ ਹੋ? ਕੀ ਕਿਸੇ ਦੁਸ਼ਮਣ ਨੇ ਹਸਤਿਨਾਪੁਰ 'ਤੇ ਹਮਲਾ ਕਰਨ ਦੀ ਹਿੰਮਤ ਕੀਤੀ ਹੈ? ਜੇ ਅਜਿਹਾ ਹੈ ਤਾਂ ਤੁਸੀਂ ਆਗਿਆ ਦਿਓ, ਮੈਂ ਹੁਣੇ ਜਾ ਕੇ ਉਸ ਨੂੰ ਨਸ਼ਟ ਕਰ ਦੇਵਾਂਗਾ। ਯੁਧਿਸ਼ਠਰ ਡੂੰਘੀ ਸਾਹ ਲੈ ਲੈਂਦਿਆਂ ਹੋਇਆਂ ਕਹਿਣ ਲੱਗੇ, ਹੇ ਅਰਜੁਨ, ਮੈਂ ਤੁਹਾਡੇ ਪਰਾਕਰਮ ਤੋਂ ਚੰਗੀ ਤਰ੍ਹਾਂ ਵਾਕਫ ਹਾਂ। ਇਸ ਧਰਤੀ 'ਤੇ ਕੋਈ ਵੀ ਦੁਸ਼ਮਣ ਇੰਨਾ ਹਿੰਮਤ ਨਹੀਂ ਕਰ ਸਕਦਾ ਕਿ ਹਸਤਿਨਾਪੁਰ 'ਤੇ ਹਮਲਾ ਕਰਨ ਬਾਰੇ ਸੋਚੇ ਵੀ। ਮੇਰੀ ਚਿੰਤਾ ਕਿਸੇ ਬਾਹਰੀ ਦੁਸ਼ਮਣ ਤੋਂ ਨਹੀਂ, ਬਲਕਿ ਕਲਯੁਗ ਦੇ ਆਗਮਨ ਤੋਂ ਹੈ। ਮੈਨੂੰ ਇਹ ਡਰ ਸਤਾ ਰਿਹਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਮਨੁੱਖੀ ਸਮਾਜ ਕਿਸ ਦਿਸ਼ਾ ਵਿੱਚ ਜਾਵੇਗਾ, ਧਰਮ ਅਤੇ ਸੱਚਾਈ ਦੀ ਕੀ ਸਥਿਤੀ ਹੋਵੇਗੀ। ਭੀਮ ਕਹਿਣ ਲੱਗੇ, ਹੇ ਭਈਆ, ਤੁਹਾਡੀ ਚਿੰਤਾ ਸਾਡੇ ਮਨ ਵਿੱਚ ਵੀ ਡਰ ਅਤੇ ਚਿੰਤਾ ਪੈਦਾ ਕਰ ਰਹੀ ਹੈ। ਕਿਰਪਾ ਕਰਕੇ ਸਾਨੂੰ ਦੱਸੋ ਕਿ ਕਿਹੜਾ ਸੰਕਟ ਸਾਡੇ ਸਾਹਮਣੇ ਹੈ। ਯੁਧਿਸ਼ਠਰ ਗੰਭੀਰ ਸਵਰ ਵਿੱਚ ਕਹਿਣ ਲੱਗੇ, ਹੇ ਭੀਮ, ਤੁਸੀਂ ਠੀਕ ਕਹਿੰਦੇ ਹੋ। ਇੱਕ ਭਿਆਨਕ ਸੰਕਟ ਆਉਣ ਵਾਲਾ ਹੈ। ਮੈਂ ਕਲਯੁਗ ਦੇ ਪ੍ਰਭਾਵਾਂ ਬਾਰੇ ਸੋਚ ਕੇ ਚਿੰਤਤ ਹਾਂ। ਇਸ ਲਈ ਮੈਂ ਨਿਸ਼ਚਾ ਕੀਤਾ ਹੈ ਕਿ ਸਾਨੂੰ ਸ੍ਰੀ ਕ੍ਰਿਸ਼ਨ ਕੋਲ ਜਾਣਾ ਚਾਹੀਦਾ ਹੈ। ਕੇਵਲ ਉਹੀ ਸਾਨੂੰ ਇਸ ਚਿੰਤਾ ਤੋਂ ਮੁਕਤੀ ਦਿਵਾ ਸਕਦੇ ਹਨ। ਸਾਰੇ ਪਾਂਡਵਾਂ ਨੇ ਯੁਧਿਸ਼ਠਰ ਦੀ ਗੱਲ ਨਾਲ ਸਹਿਮਤੀ ਜਤਾਈ। ਅਰਜੁਨ ਵਿਸ਼ਵਾਸ ਨਾਲ ਕਹਿਣ ਲੱਗੇ, ਤੁਸੀਂ ਸੱਚ ਕਹਿ ਰਹੇ ਹੋ। ਸ੍ਰੀ ਕ੍ਰਿਸ਼ਨ ਹੀ ਇਸ ਸਮੇਂ ਸਭ ਤੋਂ ਗਿਆਨੀ ਅਤੇ ਭਵਿੱਖ ਦਰਸ਼ੀ ਹਨ। ਸਾਨੂੰ ਉਹਨਾਂ ਦੇ ਕੋਲ ਜਾਣਾ ਚਾਹੀਦਾ ਹੈ। ਭੀਮ ਬੋਲਣ ਲੱਗੇ, ਹੇ ਧਰਮਰਾਜ, ਮੈਂ ਤੁਹਾਡੇ ਨਾਲ ਹਾਂ। ਅਸੀਂ ਸਾਰੇ ਦਵਾਰਕਾ ਚੱਲ ਕੇ ਸ੍ਰੀ ਕ੍ਰਿਸ਼ਨ ਤੋਂ ਸਲਾਹ ਕਰਾਂਗੇ। ਇਸ ਪ੍ਰਕਾਰ ਸਾਰੇ ਪਾਂਡਵ ਦਵਾਰਕਾ ਵੱਲ ਚੱਲ ਪਏ। ਦਵਾਰਕਾ ਦੀ ਪਵਿੱਤਰ ਨਗਰੀ ਵਿੱਚ ਪਹੁੰਚ ਕੇ ਭਗਵਾਨ ਸ੍ਰੀ ਕ੍ਰਿਸ਼ਨ ਨੇ ਪਾਂਡਵਾਂ ਦਾ ਹਾਰਦਿਕ ਸਵਾਗਤ ਕੀਤਾ। ਯੁਧਿਸ਼ਠਰ ਨੇ ਇਨ ਉਹਨਾਂ ਦੇ ਚਰਨਾਂ ਵਿੱਚ ਪ੍ਰਣਾਮ ਕਰਦੇ ਹੋਏ ਸ਼ਰਧਾ ਨਾਲ ਬੋਲੇ, ਹੇ ਕੇਸ਼ਵ, ਤੁਹਾਨੂੰ ਵਾਰ-ਵਾਰ ਨਮਸਕਾਰ। ਤੁਸੀਂ ਤਾਂ ਅੰਤਰਜਾਮੀ ਹੋ। ਦਵਾਪਰ ਯੁੱਗ ਹੁਣ ਖਤਮ ਹੋਣ ਵਾਲਾ ਹੈ। ਇਹ ਕਲਯੁੱਗ ਦੇ ਸੰਕੇਤ ਦਿਖਾਈ ਦੇ ਰਹੇ ਹਨ। ਮੈਂ ਇਹ ਜਾਣਨਾ ਚਾਹੁੰਦਾ ਹਾਂ ਕਿ ਕਲਯੁੱਗ ਵਿੱਚ ਮਨੁੱਖ ਦਾ ਸੁਭਾਅ ਅਤੇ ਆਚਰਣ ਕਿਹੋ ਜਿਹਾ ਹੋਵੇਗਾ, ਕਰਮਾਂ ਵਿੱਚ ਲਿਪਤ ਹੋਵੇਗਾ ਅਤੇ ਮੋਸ਼ ਮੋਕਸ਼ ਪ੍ਰਾਪਤੀ ਲਈ ਉਸ ਨੂੰ ਕੀ ਕਰਨਾ ਹੋਵੇਗਾ। ਸ਼੍ਰੀ ਕ੍ਰਿਸ਼ਨ ਮੁਸਕਰਾਉਂਦੇ ਹੋਏ ਬੋਲੇ, ਹੇ ਧਰਮਰਾਜ, ਤੁਹਾਡੀ ਜਗਿਆਸਾ ਉਚਿਤ ਹੈ। ਕਲਯੁੱਗ ਦੇ ਪ੍ਰਭਾਵਾਂ ਨੂੰ ਸਮਝਣਾ ਬਹੁਤ ਮਹੱਤਵਪੂਰਨ ਹੈ, ਪਰ ਇਸ ਦਾ ਉੱਤਰ ਮੈਂ ਤੁਹਾਨੂੰ ਸਿੱਧੇ ਨਹੀਂ ਦੇ ਸਕਦਾ। ਇਸ ਦੇ ਲਈ ਤੁਹਾਨੂੰ ਆਪਣੇ ਤੁਹਾਡੇ ਭਰਾਵਾਂ ਨੂੰ ਕੁਝ ਵਿਸ਼ੇਸ਼ ਅਨੁਭਵ ਪ੍ਰਤੀ ਕੁਝ ਵਿਸ਼ੇਸ਼ ਅਨੁਭਵ ਪ੍ਰਾਪਤ ਕਰਨੇ ਪੈਣਗੇ। ਯੁਧਿਸ਼ਠਰ ਬੋਲੇ, ਹੇ ਮਾਧਵ, ਤੁਸੀਂ ਜਿਸ ਪ੍ਰਕਾਰ ਦੀ ਪ੍ਰੀਖਿਆ ਦੀ ਗੱਲ ਕਰ ਰਹੇ ਹੋ, ਉਸ ਦੇ ਲਈ ਸਾਨੂੰ ਕੀ ਕਰਨਾ ਹੋਵੇਗਾ? ਸ਼੍ਰੀ ਕ੍ਰਿਸ਼ਨ ਕਹਿਣ ਲੱਗੇ, ਹੇ ਮਹਾਰਾਜ, ਤੁਹਾਨੂੰ ਅਤੇ ਤੁਹਾਡੇ ਚਾਰਾਂ ਭਰਾਵਾਂ ਨੂੰ ਵੱਖ-ਵੱਖ ਦਿਸ਼ਾਵਾਂ ਤੇ ਵਿੱਚ ਸਥਿਤ ਸੰਘਣੇ ਅਤੇ ਰਹੱਸਮਈ ਜੰਗਲਾਂ ਵਿੱਚ ਜਾਣਾ ਹੋਵੇਗਾ। ਉੱਥੇ ਤੁਹਾਨੂੰ ਕੁਝ ਅਜੀਬ ਅਤੇ ਅਦਭੁਤ ਦ੍ਰਿਸ਼ ਦਿਖਾਈ ਦੇਣਗੇ। ਉਹ ਅਨੁਭਵ ਨੂੰ ਮੇਰੇ ਕੋਲ ਵਾਪਸ ਆ ਕੇ ਸਾਂਝਾ ਕਰੋ, ਤਦ ਮੈਂ ਤੁਹਾਨੂੰ ਕਲਯੁਗ ਦੇ ਰਹੱਸ ਸਮਝਾਵਾਂਗਾ। ਸ਼੍ਰੀ ਕ੍ਰਿਸ਼ਨ ਦੀ ਆਗਿਆ ਦਾ ਪਾਲਣ ਕਰਦੇ ਹੋਏ ਪਾਂਡਵ ਆਪਣੇ ਰੱਥਾਂ ਤੋਂ ਉਤਰਦੇ ਅਤੇ ਪੈਦਲ ਹੀ ਜੰਗਲ ਵੱਲ ਚੱਲ ਪਏ। ਜੰਗਲ ਦਾ ਵਾਤਾਵਰਣ ਸ਼ਾਂਤ ਹੀ ਪਰ ਰਹੱਸਮਈ ਸੀ। ਪਾਂਡਵ ਵੱਖ-ਵੱਖ ਦਿਸ਼ਾਵਾਂ ਵਿੱਚ ਗਏ ਤਾਂ ਜੋ ਵੱਧ ਤੋਂ ਵੱਧ ਅਨੁਭਵ ਪ੍ਰਾਪਤ ਕਰ ਸਕਣ। ਯੁਧਿਸ਼ਠਰ ਨੂੰ ਇੱਕ ਸੰਘਣੇ ਜੰਗਲ ਵਿੱਚ ਇੱਕ ਅਜੀਬ ਦ੍ਰਿਸ਼ ਦਿਖਾਈ ਦਿੱਤਾ। ਉਸ ਨੇ ਇੱਕ ਵਿਸ਼ਾਲ ਹਾਥੀ ਦੇਖਿਆ, ਜਿਸ ਦੀਆਂ ਦੋ ਸੁੰਡਾਂ ਸਨ। ਇਹ ਹਾਥੀ ਆਪਣੀਆਂ ਦੋਵਾਂ ਸੁੰਡਾਂ ਨਾਲ ਜੰਗਲ ਦੇ ਦਰੱਖਤਾਂ ਨੂੰ ਪੁੱਟ ਰਿਹਾ ਸੀ, ਮਾਨੋ ਉਸ ਦੀ ਸ਼ਕਤੀ ਅਤੁੱਲ ਹੋਵੇ। ਯੁਧਿਸ਼ਠਰ ਹੈਰਾਨ ਰਹਿ ਗਿਆ ਅਤੇ ਸੋਚਣ ਲੱਗੇ ਕਿ ਇਹ ਦ੍ਰਿਸ਼ ਕੀ ਸੰਕੇਤ ਦਿੰਦਾ ਹੈ। ਤਾਂ ਅਰਜਨ ਇੱਕ ਸ਼ਾਂਤ ਅਤੇ ਸੁੰਦਰ ਜੰਗਲ ਵਿੱਚ ਪਹੁੰਚੇ, ਜਿੱਥੇ ਪੰਛੀਆਂ ਦੀ ਮਿੱਠੀ ਚਹਿਚਾਹਟ ਗੂੰਜ ਰਹੀ ਸੀ। ਉੱਥੇ ਉਹਨਾਂ ਨੇ ਇੱਕ ਵਿਸ਼ਾਲ ਪੰਛੀ ਦੇਖਿਆ, ਜਿਸ ਦੇ ਖੰਭਾਂ 'ਤੇ ਵੇਦਾਂ ਦੀਆਂ ਰਚਨਾਵਾਂ ਲਿਖੀਆਂ ਅਤੇ ਪਰ ਇਹ ਪੰਛੀ ਮਰੇ ਹੋਏ ਜੀਵਾਂ ਨੂੰ ਮਾਸ ਖਾ ਰਿਹਾ ਸੀ। ਅਰਜਨ ਨੇ ਸੋਚਿਆ ਕਿ ਇਹ ਕਿਹੋ ਜਿਹਾ ਵਿਰੋਧਾਭਾਸ ਹੈ, ਇੱਕ ਪਾਸੇ ਵੇਦਾਂ ਦਾ ਗਿਆਨ, ਦੂਜੇ ਪਾਸੇ ਮਾਸਾਹਾਰ। ਤਾਂ ਭੀਮ ਜੀ ਇੱਕ ਹਰੇ-ਭਰੇ ਜੰਗਲ ਵਿੱਚ ਪਹੁੰਚੇ, ਜਿੱਥੇ ਗਾਵਾਂ ਦਾ ਝੁੰਡ ਚਰ ਰਿਹਾ ਸੀ। ਉੱਥੇ ਉਹਨਾਂ ਨੇ ਦੇਖਿਆ ਕਿ ਇੱਕ ਗਾਂ ਨੇ ਵੱਛੇ ਨੂੰ ਜਨਮ ਦਿੱਤਾ ਹੈ। ਉਸ ਨੂੰ ਇੰਨੀ ਜ਼ੋਰ-ਜ਼ੋਰ ਨਾਲ ਚੱਟਣ ਲੱਗੀ ਕਿ ਵੱਛਾ ਲਹੂ-ਲੁਹਾਨ ਹੋ ਗਿਆ। ਭੀਮ ਨੇ ਸੋਚਿਆ ਕਿ ਇਹ ਕਿਹੋ ਜਿਹੀ ਮਮਤਾ ਹੈ ਜੋ ਆਪਣੇ ਹੀ ਬੱਚੇ ਨੂੰ ਜ਼ਖਮੀ ਕਰ ਰਹੀ ਹੈ। ਸਹਿਦੇਵ ਇੱਕ ਸ਼ਾਂਤ ਸਹਿਦੇਵ ਇੱਕ ਸ਼ਾਂਤ ਜੰਗਲ ਦੇ ਕੋਲ ਪਹੁੰਚੇ, ਜਿੱਥੇ ਸੱਤ ਖੂਹ ਸਨ। ਛੇ ਖੂਹਾਂ ਵਿੱਚ ਪਾਣੀ ਭਰਿਆ ਸੀ, ਪਰ ਸਭ ਤੋਂ ਡੂੰਘਾ ਵਿਚਕਾਰਲਾ ਖੂਹ ਪੂਰੀ ਤਰ੍ਹਾਂ ਸੁੱਕਾ ਸੀ। ਸਹਿਦੇਵ ਨੇ ਇਹ ਦ੍ਰਿਸ਼ ਦੇਖ ਕੇ ਸੋਚਿਆ ਕਿ ਇਹ ਕੀ ਸੰਕੇਤ ਦਿੰਦਾ ਹੈ। ਨਕੁਲ ਇੱਕ ਪਹਾੜੀ ਖੇਤਰ ਵਿੱਚ ਪਹੁੰਚੇ, ਜਿੱਥੇ ਉੱਚੇ-ਉੱਚੇ ਪਹਾੜ, ਹਰੇ-ਭਰੇ ਦਰੱਖਤ ਸਨ। ਉਹਨਾਂ ਨੇ ਦੇਖਿਆ ਕਿ ਇੱਕ ਵਿਸ਼ਾਲ ਸ਼ਿਲਾ ਪਹਾੜ 'ਤੇ ਲਟਕ ਰਹੀ ਸੀ ਅਤੇ ਰਸਤੇ ਵਿੱਚ ਵੱਡੇ-ਵੱਡੇ ਦਰੱਖਤਾਂ ਨੂੰ ਪੁੱਟ ਰਹੀ ਸੀ ਅਤੇ ਪਰ ਇੱਕ ਛੋਟੇ ਜਿਹੇ ਪੌਦੇ ਕੋਲ ਪਹੁੰਚਦੇ ਹੀ ਸ਼ਿਲਾ ਰੁਕ ਗਈ। ਨਕੁਲ ਨੇ ਇਹ ਦ੍ਰਿਸ਼ ਤੋਂ ਹੈਰਾਨ ਰਹਿ ਗਏ। ਸ਼ਾਮ ਹੁੰਦੇ ਹੀ ਪਾਂਡਵ ਜੰਗਲ ਤੋਂ ਪਰਤੇ, ਸ਼੍ਰੀ ਕ੍ਰਿਸ਼ਨ ਦੇ ਕੋਲ ਅਨੁਭਵ ਸਾਂਝੇ ਕੀਤੇ। ਯੁਧਿਸ਼ਠਰ ਨੇ ਕਿਹਾ, ਹੇ ਪ੍ਰਭੂ, ਮੈਂ ਇੱਕ ਦੋ ਸੁੰਡਾਂ ਵਾਲਾ ਹਾਥੀ ਦੇਖਿਆ। ਸ਼੍ਰੀ ਕ੍ਰਿਸ਼ਨ ਮੁਸਕਰਾਉਂਦੇ ਹੋਏ ਬੋਲੇ, ਹੇ ਧਰਮਰਾਜ, ਇਹ ਦ੍ਰਿਸ਼ ਦਰਸਾਉਂਦਾ ਹੈ ਕਿ ਕਲਯੁਗ ਵਿੱਚ ਸ਼ਾਸਕ ਦੋਵੇਂ ਪਾਸਿਆਂ ਤੋਂ ਸ਼ੋਸ਼ਣ ਕਰਨਗੇ। ਉਹ ਪ੍ਰਜਾ ਤੋਂ ਸੇਵਾ ਅਤੇ ਭਗਤੀ ਮੰਗਣਗੇ, ਪਰ ਆਪਣੇ ਸਵਾਰਥ ਲਈ। ਉਹਨਾਂ ਦੇ ਦਿਖਾਵੇ ਵਿੱਚ ਹੀ ਉਹ ਧਰਮੀ ਹੋਣਗੇ, ਪਰ ਅੰਦਰੋਂ ਸਵਾਰਥੀ। ਅਰਜੁਨ ਕਹਿਣ ਲੱਗੇ, ਪ੍ਰਭੂ, ਮੈਂ ਇੱਕ ਪੰਛੀ ਦੇਖਿਆ ਜਿਸ ਦੇ ਖੰਭਾਂ ਤੇ ਵੇਦਾਂ ਦੀਆਂ ਰਚਨਾਵਾਂ ਸਨ, ਪਰ ਉਹ ਮਾਸ ਖਾ ਰਿਹਾ ਸੀ। ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਹੇ ਅਰਜੁਨ, ਕਲਯੁਗ ਵਿੱਚ ਵਿਦਵਾਨ ਅਤੇ ਪੰਡਤ ਕਹਿਲਾਉਣ ਵਾਲੇ ਲੋਕ ਗਿਆਨ ਦਾ ਗਿਆਨ ਤਾਂ ਰੱਖਣਗੇ, ਪਰ ਉਹਨਾਂ ਦਾ ਹਿਰਦਾ ਪਵਿੱਤਰ ਨਹੀਂ ਹੋਵੇਗਾ। ਪਰ ਉਹ ਧਰਮ ਅਤੇ ਵੇਦਾਂ ਦੀ ਵਰਤੋਂ ਕੇਵਲ ਧਰਮ ਕਮਾ ਧਨ ਕਮਾਉਣ ਲਈ ਕਰਨਗੇ। ਭੀਮ ਬੋਲੇ, ਪ੍ਰਭੂ, ਮੈਂ ਇੱਕ ਗਾਂ ਨੂੰ ਆਪਣੇ ਹੀ ਵੱਛੇ ਨੂੰ ਇੰਨਾ ਚੱਟਦੇ ਦੇਖਿਆ ਕਿ ਉਹ ਜ਼ਖਮੀ ਹੋ ਗਿਆ। ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਹੇ ਭੀਮ, ਕਲਯੁਗ ਵਿੱਚ ਮਾਤਾ-ਪਿਤਾ ਅਤੇ ਅਤਿਅੰਤ ਸਨੇਹ ਬੱਚਿਆਂ ਨੂੰ ਆਤਮਿਕ ਨਿਰਭਰ ਬਣਨ ਤੋਂ ਰੋਕਣ, ਉਹਨਾਂ ਦੀ ਮਮਤਾ ਬੱਚਿਆਂ ਲਈ ਰੁਕਾਵਟ ਬਣ ਜਾਵੇਗੀ। ਸਹਿਦੇਵ ਕਹਿਣ ਲੱਗੇ, ਪ੍ਰਭੂ, ਮੈਂ ਸੱਤ ਖੂਹਾਂ ਵਿੱਚ ਵਿਚਕਾਰਲਾ ਸਭ ਤੋਂ ਡੂੰਘਾ ਖੂਹ ਸੁੱਕਾ ਦੇਖਿਆ। ਸ਼੍ਰੀ ਕ੍ਰਿਸ਼ਨ ਜੀ ਕਹਿਣ ਲੱਗੇ, ਹੇ ਸਹਿਦੇਵ, ਕਲਯੁਗ ਵਿੱਚ ਲੋਕ ਦਿਖਾਵੇ ਵਿੱਚ ਧਨਵਾਨ ਹੋਣਗੇ, ਪਰ ਆਪਣੇ ਗੁਆਂਢੀ ਦੀ ਭੁੱਖ ਪਿਆਸ ਦੀ ਪਰਵਾਹ ਨਹੀਂ ਕਰਨਗੇ। ਸਵਾਰਥ ਵਿੱਚ ਯੁੱਗ ਦੀ ਪਛਾਣ ਹੋਵੇਗੀ। ਅਨੁਕਲ ਕਹਿਣ ਲੱਗੇ, ਪ੍ਰਭੂ, ਇੱਕ ਵਿਸ਼ਾਲ ਸ਼ਿਲਾ ਵੱਡੇ-ਵੱਡੇ ਦਰੱਖਤਾਂ ਨੂੰ ਪੁੱਟ ਰਹੀ ਸੀ, ਪਰ ਇੱਕ ਛੋਟਾ ਪੌਦਾ ਉਸ ਨੂੰ ਰੋਕ ਦਿੰਦਾ ਹੈ। ਸ਼੍ਰੀ ਕ੍ਰਿਸ਼ਨ ਕਹਿਣ ਲੱਗੇ, ਹੇ ਅਨੁਕਲ, ਕਲਯੁਗ ਵਿੱਚ ਧਨ ਅਤੇ ਸੱਤਾ ਮਨੁੱਖ ਦੇ ਪਤਨ ਨੂੰ ਨਹੀਂ ਰੋਕ ਪਾਉਣਗੇ, ਪਰ ਭਗਵਾਨ ਦਾ ਨਾਮ ਅਤੇ ਸੱਚੀ ਭਗਤੀ, ਜੋ ਇੱਕ ਛੋਟੇ ਪੌਦੇ ਦੀ ਸਮਾਨ ਹੈ, ਉਸ ਨੂੰ ਬਚਾ ਸਕਦੀ ਹੈ। ਗਰੁੜ ਪੁਰਾਣ ਵਿੱਚ ਇੱਕ ਪ੍ਰਸੰਗ ਵਿੱਚ ਗਰੁੜ ਜੀ ਨੇ ਭਗਵਾਨ ਵਿਸ਼ਨੂੰ ਤੋਂ ਪ੍ਰਸ਼ਨ ਕੀਤਾ। ਗਰੁੜ ਜੀ: ਹੇ ਪ੍ਰਭੂ, ਚਾਰ ਯੁੱਗਾਂ ਸਤਯੁਗ, ਤ੍ਰੇਤਾ ਯੁੱਗ, ਦੁਆਪਰ ਯੁੱਗ ਅਤੇ ਕਲਯੁਗ ਵਿੱਚ ਕਲਯੁਗ ਨੂੰ ਸਭ ਤੋਂ ਭਿਆਨਕ ਕਿਉਂ ਮੰਨਿਆ ਜਾਂਦਾ ਹੈ? ਇਸ ਦੇ ਅੰਤ ਦੇ ਕੀ ਸੰਕੇਤ ਹੋਣਗੇ ਅਤੇ ਇਹ ਯੁੱਗ ਕਿਵੇਂ ਖਤਮ ਹੋਵੇਗਾ? ਭਗਵਾਨ ਵਿਸ਼ਨੂੰ ਕਹਿਣ ਲੱਗੇ, ਹੇ ਗਰੁੜ, ਕਲਯੁਗ ਵਿੱਚ ਅਧਰਮ, ਸਵਾਰਥ ਅਤੇ ਪਾਪ ਦਾ ਬੋਲਬਾਲਾ ਹੋਵੇਗਾ। ਇਸ ਦੇ ਅੰਤ ਦੇ ਸਮੇਂ ਕੁਝ ਵਿਸ਼ੇਸ਼ ਸੰਕੇਤ ਪ੍ਰਗਟ ਹੋਣਗੇ, ਜੋ ਸ੍ਰਿਸ਼ਟੀ ਦੇ ਜੋ ਸ੍ਰਿਸ਼ਟੀ ਦੇ ਵਿਨਾਸ਼ ਵੱਲ ਇਸ਼ਾਰਾ ਕਰਨਗੇ। ਆਓ ਇਹਨਾਂ ਪੰਜਾਂ ਪ੍ਰਮੁੱਖ ਸੰਕੇਤਾਂ ਨੂੰ ਇੱਕ-ਇੱਕ ਕਰਕੇ ਵਿਸਥਾਰ ਨਾਲ ਸਮਝੀਏ। ਕਲਯੁਗ ਦੇ ਅੰਤ ਵਿੱਚ ਮਨੁੱਖੀ ਜੀਵਨ ਦੀ ਉਮਰ ਬਹੁਤ ਘੱਟ ਹੋ ਜਾਵੇਗੀ, ਸਿਰਫ ਸਿਰਫ ਵੀਹ ਸਾਲ ਰਹਿ ਜਾਊਗੀ। ਲੋਕ ਬਾਰਾਂ ਸਾਲ ਦੀ ਉਮਰ ਵਿੱਚ ਹੀ ਬੁਢਾਪੇ ਦੇ ਲੱਛਣ ਦਿਖਾਉਣ ਲੱਗਣਗੇ। ਉਹਨਾਂ ਦੇ ਵਾਲ ਸਫੇਦ ਹੋ ਜਾਣਗੇ, ਚਿਹਰਿਆਂ 'ਤੇ ਝੁਰੜੀਆਂ ਪੈ ਜਾਣਗੀਆਂ ਅਤੇ ਸਰੀਰ ਕਮਜ਼ੋਰ ਅਤੇ ਰੋਗਗ੍ਰਸਤ ਹੋ ਜਾਵੇਗਾ। ਇਹ ਸਰੀਰਕ ਪਤਨ ਮਨੁੱਖ ਦੀ ਜੀਵਨ ਸ਼ੈਲੀ ਅਤੇ ਨੈਤਿਕਤਾ ਨਿਘਾਰ ਦਾ ਨਤੀਜਾ ਹੋਵੇਗਾ। ਲੋਕ ਲੋਕ ਅਸਵਸਥ ਭੋਜਨ ਅਤੇ ਤਣਾਅਗ੍ਰਸਤ ਜੀਵਨ ਜਿਉਣ ਕਾਰਨ ਸਰੀਰਕ ਤੇ ਮਾਨਸਿਕ ਤੌਰ 'ਤੇ ਕਮਜ਼ੋਰ ਹੋ ਜਾਣਗੇ। ਔਰਤਾਂ ਅੱਠ ਤੋਂ ਨੌਂ ਸਾਲ ਦੀ ਛੋਟੀ ਉਮਰ ਵਿੱਚ ਹੀ ਸੰਤਾਨ ਨੂੰ ਜਨਮ ਦੇਣ ਲੱਗਣਗੀਆਂ, ਪਰ ਉਹਨਾਂ ਦੇ ਸਰੀਰਕ ਸਥਿਤੀ ਇੰਨੀ ਕਮਜ਼ੋਰ ਹੋਵੇਗੀ ਕਿ ਉਹ ਬੱਚਿਆਂ ਦਾ ਪਾਲਣ ਪੋਸ਼ਣ ਠੀਕ ਤਰ੍ਹਾਂ ਨਹੀਂ ਕਰ ਸਕਣਗੀਆਂ। ਬੱਚੇ ਕੁਪੋਸ਼ਣ ਅਤੇ ਕਮਜ਼ੋਰੀ ਦਾ ਸ਼ਿਕਾਰ ਹੋਣਗੇ, ਜਿਸ ਨਾਲ ਸਮਾਜ ਵਿੱਚ ਅਸਵਸਥ ਅਤੇ ਕਮਜ਼ੋਰ ਪੀੜ੍ਹੀਆਂ ਪੈਦਾ ਹੋਣਗੀਆਂ। ਇਹ ਕਾਰਨ ਪਰਿਵਾਰਕ ਅਤੇ ਸਮਾਜਿਕ ਬਣਤਰ ਪੂਰੀ ਤਰ੍ਹਾਂ ਵਿਗੜ ਜਾਵੇਗੀ। ਲੋਕ ਆਪਣੀਆਂ ਭੌਤਿਕ ਜ਼ਰੂਰਤਾਂ ਪੂਰੀਆਂ ਕਰਨ ਵਿੱਚ ਇੰਨੇ ਰੁੱਝੇ ਹੋਣਗੇ ਕਿ ਪਰਿਵਾਰ ਦੇ ਰਿਸ਼ਤਿਆਂ ਪ੍ਰਤੀ ਉਦਾਸੀਨ ਹੋ ਜਾਣਗੇ। ਇਹ ਸੰਕੇਤ ਕਲਯੁਗ ਦੇ ਉਸ ਦੌਰ ਨਾਲ ਉਸ ਦੌਰ ਨੂੰ ਦਰਸਾਉਂਦਾ ਹੈ ਜਿਸ ਜਿੱਥੇ ਮਨੁੱਖ ਦੀ ਸਰੀਰਕ ਅਤੇ ਮਾਨਸਿਕ ਸ਼ਕਤੀ ਦਾ ਪੂਰੀ ਤਰ੍ਹਾਂ ਨਿਘਾਰ ਹੋ ਜਾਵੇਗਾ। ਸਮਾਜ ਵਿੱਚ ਅਸ਼ਾਂਤੀ ਅਤੇ ਅਸ਼ਾਂਤੀ ਅਤੇ ਅਰਾਜਕਤਾ ਦਾ ਬੋਲਬਾਲਾ ਹੋਵੇਗਾ। ਲੋਕ ਇੱਕ ਦੂਜੇ ਦੇ ਪ੍ਰਤੀ ਪ੍ਰੇਮ ਅਤੇ ਵਿਸ਼ਵਾਸ ਗੁਆ ਦੇਣਗੇ ਅਤੇ ਸਵਾਰਥ ਹੀ ਜੀਵਨ ਦਾ ਆਧਾਰ ਬਣ ਜਾਵੇਗਾ। ਇਹ ਸਥਿਤੀ ਸਾਨੂੰ ਚੇਤਾਵਨੀ ਦਿੰਦੀ ਹੈ ਕਿ ਸਰੀਰਕ ਅਤੇ ਮਾਨਸਿਕ ਸਿਹਤ ਨੂੰ ਬਣਾਈ ਰੱਖਣ ਲਈ ਸੰਤੁਲਿਤ ਜੀਵਨ ਸ਼ੈਲੀ ਅਤੇ ਨੈਤਿਕਤਾ ਦਾ ਪਾਲਣ ਜ਼ਰੂਰੀ ਹੈ। ਕਲਯੁਗ ਦੇ ਅੰਤ ਵਿੱਚ ਨੈਤਿਕਤਾ ਅਤੇ ਧਰਮ ਦਾ ਇੰਨਾ ਨਿਘਾਰ ਹੋ ਜਾਵੇਗਾ ਕਿ ਪਵਿੱਤਰਤਾ ਇਸਤਰੀਆਂ ਲਗਭਗ ਅਲੋਪ ਹੋ ਜਾਣਗੀਆਂ। ਇੱਕ ਇਸਤਰੀ ਕਈ ਪੁਰਸ਼ਾਂ ਨਾਲ ਸੰਬੰਧ ਸਥਾਪਿਤ ਕਰੇਗੀ, ਜੋ ਸਮਾਜਿਕ ਅਤੇ ਨੈਤਿਕ ਪਤਨ ਨੂੰ ਸਪਸ਼ਟ ਸੰਕੇਤ ਹੋਣਗੇ। ਲੋਕ ਧਾਰਮਿਕ ਕਾਰਜਾਂ ਜਿਵੇਂ ਪੂਜਾ ਪਾਠ, ਸ਼ਰਾਧ ਸੰਸਕਾਰ ਅਤੇ ਵਿਆਹ ਵਰਗੇ ਸੰਸਕਾਰਾਂ ਨੂੰ ਪੂਰੀ ਤਰ੍ਹਾਂ ਤਿਆਗ ਦੇਣਗੇ। ਪਾਣੀ ਦੀ ਕਮੀ ਕਾਰਨ ਲੋਕ ਇਸ਼ਨਾਨ ਕਰਨਾ ਬੰਦ ਕਰ ਦੇਣਗੇ, ਜਿਸ ਨਾਲ ਸਰੀਰਕ ਅਤੇ ਅਧਿਆਤਮਿਕ ਸ਼ੁੱਧਤਾ ਨਸ਼ਟ ਹੋ ਜਾਵੇਗੀ। ਭੋਜਨ ਵਿੱਚ ਮਾਸਾਹਾਰ ਅਤੇ ਪ੍ਰਭਾਵ ਹੋਵੇਗਾ। ਸਾਤਵਿਕ ਭੋਜਨ ਜਿਵੇਂ ਫਲ, ਸਬਜ਼ੀਆਂ ਅਤੇ ਅਨਾਜ ਦੁਰਲੱਭ ਹੋ ਜਾਣਗੇ। ਲੋਕ ਚਮਕੀਲੇ, ਤੰਗ ਅਤੇ ਭੜਕੀਲੇ ਵਸਤਰ ਪਹਿਨਣਗੇ, ਜੋ ਉਹਨਾਂ ਦੀ ਭੌਤਿਕਤਾ ਅਤੇ ਅਧਿਆਤਮਿਕਤਾ ਤੋਂ ਦੂਰੀ ਤੋਂ ਦੂਰੀ ਨੂੰ ਦਰਸਾਉਣਗੇ। ਸਮਾਜ ਵਿੱਚ ਸਵਾਰਥ, ਲਾਲਚ ਅਤੇ ਛਲ ਕਪਟ ਬੋਲਬਾਲਾ ਹੋਵੇਗਾ। ਰਿਸ਼ਤਿਆਂ ਵਿੱਚ ਵਿਸ਼ਵਾਸ ਦੀ ਕਮੀ ਹੋ ਜਾਵੇਗੀ ਅਤੇ ਲੋਕ ਕੇਵਲ ਆਪਣੇ ਸੁੱਖ ਸਹੂਲਤਾਂ ਲਈ ਜਿਉਣਗੇ। ਇਹ ਸੰਕੇਤ ਸਮਾਜ ਵਿੱਚ ਨੈਤਿਕਤਾ ਦਾ ਪਤਨ ਤੇ ਰਿਸ਼ਤਿਆਂ ਦੇ ਟੁੱਟਣ ਦੀ ਸਥਿਤੀ ਨੂੰ ਦਰਸਾਉਂਦਾ ਹੈ। ਲੋਕ ਧਰਮ ਅਤੇ ਕਰਤੱਵਾਂ ਨੂੰ ਕਰਤੱਵਾਂ ਤੋਂ ਮੁੱਖ ਮੋੜ ਕੇ ਕੇਵਲ ਸੰਸਾਰਿਕ ਸੁੱਖਾਂ ਦੀ ਤਲਾਸ਼ ਵਿੱਚ ਰਹਿਣਗੇ। ਇਹ ਸਥਿਤੀ ਇਹ ਸਥਿਤੀ ਸਮਾਜ ਵਿਸ਼ਵਾਸ ਅਤੇ ਅਸ਼ਾਂਤੀ ਨੂੰ ਵਧਾਵਾ ਦੇਵੇਗੀ। ਗਰੁੜ ਪੁਰਾਣ ਸਾਨੂੰ ਸਿਖਾਉਂਦਾ ਹੈ ਕਿ ਧਰਮ ਅਤੇ ਨੈਤਿਕਤਾ ਨੂੰ ਦਾ ਪਾਲਣ ਹੀ ਸਮਾਜ ਨੂੰ ਸਥਿਰ ਅਤੇ ਸੁਖੀ ਬਣਾਈ ਰੱਖ ਰੱਖ ਸਕਦਾ ਹੈ। ਕਲਯੁਗ ਦੇ ਅੰਤ ਵਿੱਚ ਕੁਦਰਤ ਦਾ ਭਿਆਨਕ ਵਿਨਾਸ਼ ਹੋਵੇਗਾ। ਰੁੱਖ ਫਲ ਅਤੇ ਫੁੱਲ ਦੇਣਾ ਬੰਦ ਕਰ ਦੇਣਗੇ, ਪਰ ਕੇਵਲ ਸ਼ਮੀ ਰੁੱਖ ਹੀ ਜੀਵਤ ਰਹਿਣਗੇ। ਲੋਕ ਸ਼ਾਕਾਹਾਰ ਨੂੰ ਪੂਰੀ ਤਰ੍ਹਾਂ ਤਿਆਗ ਦੇਣਗੇ ਅਤੇ ਮਾਸਾਂ ਤੇ ਨਿਰਭਰ ਹੋ ਜਾਣਗੇ। ਭੋਜਨ ਤਾਮਸਿਕ ਅਤੇ ਰੋਗਕਾਰੀ ਹੋਵੇਗਾ, ਜਿਸ ਨਾਲ ਲੋਕ ਘੱਟ ਉਮਰ ਵਿੱਚ ਹੀ ਬਿਮਾਰੀਆਂ ਦਾ ਸ਼ਿਕਾਰ ਹੋ ਜਾਣਗੇ। ਗਾਵਾਂ ਦੀ ਪੂਜਾ ਬੰਦ ਹੋ ਜਾਵੇਗੀ ਅਤੇ ਉਹਨਾਂ ਨੂੰ ਕੇਵਲ ਦੁੱਧ ਅਤੇ ਮਾਸ ਲਈ ਪਾਲਿਆ ਜਾਵੇਗਾ। ਇਹ ਸੰਕੇਤ ਕੁਦਰਤ ਪ੍ਰਤੀ ਮਨੁੱਖ ਦੀ ਲਾਪਰਵਾਹੀ ਅਤੇ ਅੰਨ੍ਹੇਵਾਹ ਦੋਹਨ ਦਾ ਨਤੀਜਾ ਹੈ। ਜੰਗਲਾਂ ਦੀ ਕਟਾਈ, ਵਾਤਾਵਰਣ ਪ੍ਰਦੂਸ਼ਣ ਅਤੇ ਕੁਦਰਤੀ ਸਰੋਤ ਦੀ ਦੁਰਵਰਤੋਂ ਕਾਰਨ ਕੁਦਰਤ ਦਾ ਸੰਤੁਲਨ ਵਿਗੜ ਜਾਵੇਗਾ। ਰੁੱਖਾਂ ਦਾ ਫਲਹੀਣ ਹੋਣਾ, ਕੁਦਰਤੀ ਸਰੋਤ ਦਾ ਨਿਘਾਰ ਵਾਤਾਵਰਣ ਸੰਤੁਲਨ ਨੂੰ ਹੋਰ ਡੂੰਘਾ ਕਰ ਦੇਵੇਗਾ। ਸਮਾਜ ਵਿੱਚ ਭੋਜਨ ਦੀ ਕਮੀ ਕਾਰਨ ਲੋਕ ਭੁੱਖ ਤੇ ਕੁਪੋਸ਼ਣ ਤੋਂ ਗ੍ਰਸਤ ਹੋਣਗੇ। ਇਹ ਸਥਿਤੀ ਸਾਨੂੰ ਵਾਤਾਵਰਣ ਸੰਭਾਲਣ ਤੇ ਕੁਦਰਤ ਪ੍ਰਤੀ ਸਨਮਾਨ ਦੀ ਮਹੱਤਤਾ ਸਿਖਾਉਂਦੀ ਹੈ। ਕਲਯੁਗ ਦੇ ਅੰਤ ਵਿੱਚ ਵਰਖਾ ਬਹੁਤ ਘੱਟ ਹੋ ਜਾਵੇਗੀ। ਖੇਤਾਂ ਵਿੱਚ ਅਨਾਜ ਦਾ ਉਤਪਾਦਨ ਬੰਦ ਹੋ ਜਾਵੇਗਾ ਤੇ ਜੋ ਥੋੜ੍ਹਾ ਬਹੁਤ ਅਨਾਜ ਹੋਵੇਗਾ, ਉਹ ਛੋਟਾ, ਰਹੱਸਹੀਣ ਹੀ ਪੌਸ਼ਟਿਕਤਾ ਤੋਂ ਰਹਿਤ ਹੋਵੇਗਾ। ਫਲ ਵਿੱਚ ਰਸ ਦੀ ਕਮੀ ਹੋ ਜਾਵੇਗੀ, ਜਿਸ ਨਾਲ ਸਾਨੂੰ ਜਿਸ ਨਾਲ ਲੋਕ ਭੁੱਖ ਅਤੇ ਪਿਆਸ ਨਾਲ ਤੜਫਣ ਲੱਗਣਗੇ। ਕੇਵਲ ਬੱਕਰੀਆਂ ਦਾ ਦੁੱਧ ਹੀ ਉਪਲਬਧ ਹੋਵੇਗਾ, ਜੋ ਕੁਦਰਤੀ ਸਰੋਤ ਦੀ ਕਮੀ ਨੂੰ ਦਰਸਾਉਂਦਾ ਹੈ। ਇਹ ਸਥਿਤੀ ਸਮਾਜਿਕ ਅਤੇ ਆਰਥਿਕ ਸੰਕਟ ਨੂੰ ਹੋਰ ਡੂੰਘਾ ਕਰ ਦੇਵੇਗੀ। ਲੋਕ ਜੀਵਨ ਦੀਆਂ ਮੁੱਢਲੀਆਂ ਜ਼ਰੂਰਤਾਂ ਜਿਵੇਂ ਭੋਜਨ ਦੀ ਪਾਣੀ ਲਈ ਸੰਘਰਸ਼ ਕਰਨਗੇ। ਖੇਤੀਬਾੜੀ ਅਤੇ ਖੇਤੀ ਕਾਰਜਾਂ ਪੂਰੀ ਤਰ੍ਹਾਂ ਠੱਪ ਹੋ ਜਾਣਗੇ, ਜਿਸ ਨਾਲ ਸਮਾਜ ਵਿੱਚ ਭੁੱਖਮਾਰੀ, ਅਸ਼ਾਂਤੀ ਅਤੇ ਹਿੰਸਾ ਵਧੇਗੀ। ਇਹ ਸੰਕੇਤ ਨਤੀਜਾ ਹੈ ਜੋ ਸਾਨੂੰ ਕੁਦਰਤ ਦੀ ਸੰਭਾਲ ਅਤੇ ਸੰਤੁਲਿਤ ਜੀਵਨ ਦੀ ਲੋੜ ਦੀ ਯਾਦ ਦਿਵਾਉਂਦਾ ਹੈ। ਕਲਯੁਗ ਦੇ ਅੰਤ ਦਾ ਸਭ ਤੋਂ ਭਿਆਨਕ ਸੰਕੇਤ ਸੱਤ ਸੂਰਜਾਂ ਦਾ ਉਦੈ ਹੋਵੇਗਾ। ਭਗਵਾਨ ਵਿਸ਼ਨੂੰ ਸੂਰਜ ਦੀਆਂ ਕਿਰਨਾਂ ਵਿੱਚ ਵਿਰਾਜਮਾਨ ਹੋ ਕੇ ਧਰਤੀ ਦਾ ਸਾਰਾ ਜਲ ਸੋਖ ਲੈਣਗੇ। ਸੱਤ ਸੂਰਜਾਂ ਦੀ ਤੇਜ਼ ਗਰਮੀ ਨਾਲ ਸਮੁੱਚੀ ਸ੍ਰਿਸ਼ਟੀ ਜਲ ਕੇ ਰਾਖ ਹੋ ਜਾਵੇਗੀ। ਇਸ ਤੋਂ ਬਾਅਦ ਭਗਵਾਨ ਵਿਸ਼ਨੂੰ ਵਿਸ਼ਨੂੰ ਰੁਦਰ ਰੂਪ ਵਿੱਚ ਬੱਦਲ ਪੈਦਾ ਕਰਨਗੇ। ਸੌ ਸਾਲ ਤੱਕ ਨਿਰੰਤਰ ਭਿਆਨਕ ਵਰਖਾ ਕਰਨਗੇ। ਇਹ ਵਰਖਾ ਸ੍ਰਿਸ਼ਟੀ ਨੂੰ ਜਲਮਗਨ ਕਰ ਦੇਵੇਗੀ। ਇਹ ਸਮੁੱਚੇ ਸੰਸਾਰ ਦਾ ਅੰਤ ਹੋ ਜਾਵੇਗਾ। ਇਸ ਪ੍ਰਲੈ ਸ੍ਰਿਸ਼ਟੀ ਦੇ ਚੱਕਰ ਦਾ ਇੱਕ ਹਿੱਸਾ ਹੈ, ਜੋ ਸੰਹਾਰ ਤੋਂ ਬਾਅਦ ਨਵੀਂ ਸ਼ੁਰੂਆਤ ਵੱਲ ਲੈ ਜਾਂਦਾ ਹੈ। ਜਦੋਂ ਪਾਪ ਅਤੇ ਅਧਰਮ ਆਪਣੀ ਚਰਮ ਸੀਮਾ ਤੇ ਪਹੁੰਚ ਜਾਣਗੇ, ਤਦ ਸ੍ਰਿਸ਼ਟੀ ਦਾ ਅੰਤ ਲਾਜ਼ਮੀ ਹੋ ਜਾਵੇਗਾ। ਇਹ ਸੰਕੇਤ ਸਾਨੂੰ ਸਿਖਾਉਂਦਾ ਹੈ ਕਿ ਸ੍ਰਿਸ਼ਟੀ ਦਾ ਹਰੇਕ ਚੱਕਰ ਇੱਕ ਨਵੀਂ ਸ਼ੁਰੂਆਤ ਦਾ ਮਾਰਗ ਪ੍ਰਸ਼ਸਤ ਕਰਦਾ ਹੈ ਅਤੇ ਧਰਮ ਅਤੇ ਪਾਲਣ ਦੀ ਪਾਲਣ ਹੀ ਸਾਨੂੰ ਇਹ ਚੱਕਰ ਵਿੱਚ ਇਸ ਚੱਕਰ ਵਿੱਚ ਯੋਗਦਾਨ ਦੇਣ ਲਈ ਪ੍ਰੇਰਿਤ ਕਰਦਾ ਹੈ। ਭਗਵਾਨ ਵਿਸ਼ਨੂੰ ਇਹ ਵਿਨਾਸ਼ ਕੇਵਲ ਅੰਤ ਨਹੀਂ, ਬਲਕਿ ਇੱਕ ਨਵੀਂ ਸ੍ਰਿਸ਼ਟੀ ਦੀ ਸ਼ੁਰੂਆਤ ਹੈ। ਜਦੋਂ ਇਹ ਸ੍ਰਿਸ਼ਟੀ ਨਸ਼ਟ ਹੋ ਜਾਵੇਗੀ, ਤਦ ਪਰਮਾਤਮਾ ਆਪਣੀ ਇੱਛਾ ਨਾਲ ਇੱਕ ਨਵੀਂ, ਸ਼ੁੱਧ ਅਤੇ ਪਵਿੱਤਰ ਸ੍ਰਿਸ਼ਟੀ ਦੀ ਰਚਨਾ ਕਰਨਗੇ। ਇਹ ਨਵੀਂ ਸ੍ਰਿਸ਼ਟੀ ਵਿੱਚ ਧਰਮ, ਸੱਚ ਅਤੇ ਅਧਿਆਤਮਿਕਤਾ ਅਧਿਆਤਮਿਕਤਾ ਦਾ ਪੂਰਨ ਉਦਾਨ ਉਥਾਨ ਹੋਵੇਗਾ। ਕੇਵਲ ਉਹ ਜੀਵ ਇਸ ਨਵੀਂ ਸ੍ਰਿਸ਼ਟੀ ਵਿੱਚ ਸਥਾਨ ਪਾਉਣਗੇ, ਜਿਨ੍ਹਾਂ ਨੇ ਧਰਮ ਅਤੇ ਸੱਚ ਦਾ ਪਾਲਣ ਕੀਤਾ ਹੋਵੇਗਾ। ਇਹ ਸੰਦੇਸ਼ ਸਾਨੂੰ ਪ੍ਰੇਰਿਤ ਕਰਦਾ ਹੈ ਕਿ ਮੁਸ਼ਕਲ ਹਾਲਾਤਾਂ ਵਿੱਚ ਵੀ ਸੱਚਾਈ ਅਤੇ ਧਰਮ ਦਾ ਮਾਰਗ ਆਪਣਾ ਧਰਮ ਦਾ ਮਾਰਗ ਅਪਣਾ ਕੇ ਅਸੀਂ ਆਪਣੇ ਜੀਵਨ ਨੂੰ ਸਵਰਗ ਬਣਾ ਸਕਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।